ਸਰ ਜਿਹੜਾ ਅਨਕਾਉਂਟਰ ਮਾਮਲਾ ਹੋਇਆ ਸਰ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਸਰ ਕਹਿੰਦੇ ਆ ਬੈਰਵਾਲ ਠਾੜੇ ਦੀ ਪੁਲਿਸ ਪਾਰਟੀ ਨੇ ਇੱਕ ਨਾਕਾ ਲਾਇਆ ਹੋਇਆ ਸੀ ਕਿ ਉੱਥੇ ਜਿਹੜਾ ਨਾਕੋਕੇ ਬ੍ਰਿਜ ਹੈ ਉੱਥੇ ਲਾਇਆ ਸੀ ਤੇ ਉਥੋਂ ਨਾਕੇ ਤੇ ਇੱਕ ਐਸਯੂਵੀ ਆਈ ਹੈ ਉਹ ਗੱਡੀ ਨਾਕਾ ਬ੍ਰੇਕ ਕਰਕੇ ਤੇ ਅੱਗੇ ਭਜਾ ਕੇ ਲੱਗੀ ਉਹ ਵਿਦਆਉਟ ਨੰਬਰ ਸੀ ਜੀ ਪੁਲਿਸ ਪਾਰਟੀ ਨੇ ਪਿੱਛੇ ਚੇਜ਼ ਕੀਤਾ ਜਦੋਂ ਅੱਗੇ ਗੱਡੀਆਂ ਗੱਡੀ ਲਾ ਕੇ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਨਾਲ ਹੀ ਲਟਕੇ ਦੇ ਵਿੱਚੋਂ ਇੱਕ ਸ਼ੀਸ਼ਾ ਡਾਊਨ ਕਰਕੇ ਤੇ ਉਹਨੇ ਫਾਇਰ ਕੀਤਾ ਪੁਲਿਸ ਪਾਰਟੀ ਦੇ ਜੋ ਦੋ ਤੇ ਬਾਰੀ ਜਵਜੇ ਜਿਹਦੇ ਕਰਕੇ ਗੱਡੀ ਜਿਹੜੀ ਸੀਗੀ ਉਥੋਂ ਸਲਿੱਪ ਕਰ ਗਈ। ਉੱਥੇ ਰੋਕ ਕੇ ਨਾਲ ਦੇ ਵਾਲੀ ਪੁਲਿਸ ਪਾਰਟੀ ਅੱਗੇ ਗਈ ਤੇ ਉਹਨੂੰ ਗੱਡੀ ਨੂੰ ਇਹ ਵੀ ਜਦੋਂ ਗੱਡੀ ਇਹਦੀ ਵੀ ਰੋਕੀ ਤੇ ਨੇ ਜਦੋਂ ਉੱਤਰ ਕੇ ਤੇ ਭੱਜਿਆ ਤੇ ਪੁਲਿਸ ਪਾਰਟੀ ਨੇ ਫਾਇਰ ਕਰਨੇ ਸ਼ੁਰੂ ਕਰਤੇ। ਇਹਨੇ ਦੋਹਾਂ ਹੱਥਾਂ 'ਚ ਦੋ ਪਿਸਟਲ ਫੜੇ ਹੋਏ ਸੀ। ਪਰ ਫੋਰਚੂਨੇਟਲੀ ਉਹ ਜਿਹੜਾ ਪੁਲਿਸ ਪਾਰਟੀ ਨੂੰ ਕਿਤੇ ਹਿਟ ਨਹੀਂ ਕੀਤਾ ਤੇ ਇਹ ਕ੍ਰਾਸ ਜਿਹੜਾ ਫਾਇਰ ਸੀਗਾ ਉਹਨ ਤੇ ਚੱਕ ਬੋਲੀ ਜਾ ਕੇ ਉਹਦੀ ਲਾਪੇ ਵੱਜੀ। ਉਹ ਜ਼ਖਮੀ ਹਾਲਤ ਦੇ ਉੱਤੇ ਡਿੱਗ ਪਿਆ ਉਹਨੂੰ ਡਿੱਗਣ ਤੇ ਤੇ ਉਹਦੇ ਜਿਹੜੇ ਦੋਵੇਂ ਜਿਹੜੇ ਪਿਸਟਲ ਸੀਗੇ ਉਹ ਬਰ ਪਾਲੂਟ ਕਰਦੇ ਇੱਕ ਚੋ ਦੋ ਰੌਂਦ ਤੇ ਦੋ ਜਿਹੜੇ ਉਹਨੇ ਖਾਲੀ ਚਲਾਏ ਜਿਹੜੇ ਕੀਤੇ ਸੀ ਦੋ ਕੋਲ ਉੱਥੋਂ ਮਿਲ ਗਏ ਐਕਸਯੂਵੀ ਦਾ ਨੰਬਰ ਵੈਰੀਫਾਈ ਕੀਤਾ ਜਾ ਰਿਹਾ ਇਹ ਲੜਕਾ ਰਕੇਸ਼ ਭਾਰਤੀ ਤੇ ਇਹ ਹੈਗਾ ਪਿਆਸਤਾ ਰਹਿਣ ਵਾਲਾ ਤੇ ਬਾਕੀ ਇਹਦੇ ਬਾਰੇ ਹੋਰ ਫਰਦ ਕਰ ਰਹੇ ਆ ਮੋਕ ਤੇ ਇਹ ਸਰ ਇਕੱਲਾ ਜਣਾ ਆ ਰਿਹਾ ਸਰ ਗੱਡੀ ਤੇ ਇਹ ਇਕੱਲਾ ਹੀ ਆ ਰਿਹਾ ਸੀ ਪਰ ਇਹਦੇ ਬਾਰੇ ਪਤਾ ਕੀਤਾ ਸਾਰਾ ਕਰ ਰਹੇ ਆ ਪਤਾ ਵੀ ਹੁਣ ਕਿੱਥੋਂ ਪਿਸਟਲ ਲੈ ਤੇ ਕੀ ਕਿਉਂ ਕਿਉਂ ਜਾ ਰਿਹਾ ਸੀ ਕਿਉਂ ਇਹਨੇ ਗੱਡੀ ਦੀ ਬਿਨਾਂ ਨੰਬਰ ਲਾਈ ਸੀ ਠੀਕ ਥੈਂਕ ਯੂ